ਜਾਂਦੇ ਹੋ, ਕਿੱਦਾਂ ਕੀ ਸੇਵਾ ਲੈਂਦੇ ਹੋ? ਮੈਂ ਸੇਵਾ ਨਹੀਂ, ਮੈਨੂੰ ਸ਼ੌਂਕ ਹੀ ਇੰਨਾ ਆ ਕਬੱਡੀ ਦਾ ਵੀ ਮੈਂ ਮੁਰੀਦ ਆ ਇਹਨਾਂ ਭਲਵਾਨਾਂ ਦਾ। ਮੈਂ ਡੇਲੀ ਮੈਚ ਨਾ ਟਾਈਮ ਲੱਗੇ ਲਾਈਵ ਦੇ ਵਿੱਚ ਵੇਖਣੇ ਨੇ। ਤੇ ਨਿਰਾ ਮੈਂ ਹੀ ਨਹੀਂ, ਮੱਖਣ ਭਲਵਾਨ ਜੀ ਮੇਰਾ ਬੇਟਾ ਆ, ਮੇਰੇ ਖਿਆਲ ਤਕਰੀਬਨ ਸਾਰੇ ਖਿਡਾਰੀਆਂ ਦੇ ਨਾਂ ਉਹਨੂੰ ਵੀ ਯਾਦ, ਅਸੀਂ ਡੇਲੀ ਲਾਈਵ ਵੇਖਣੇ ਹੁੰਦੇ ਤੁਹਾਡੇ। ਵੀ ਸ਼ੌਂਕ ਹੈ ਮੈਨੂੰ ਕਬੱਡੀ ਦਾ ਤੇ ਤੁਸੀਂ ਪਿਆਰ ਕਰਦੇ ਹੋ, ਤੁਸੀਂ ਮੇਰੇ ਨਗਮਿਆਂ ਨੂੰ ਇੰਨਾ ਪਿਆਰ ਦਿੱਤਾ, ਮੈਂ ਤੁਹਾਡਾ ਰਿਣੀ ਰਹਾਂਗਾ ਹਮੇਸ਼ਾ। ਚਿੱਠੀ ਲਿਖੀ ਏ ਗੱਦਾਰਾਂ ਦਿੱਲੀ ਵੱਲ ਨੂੰ, ਰਾਜ ਤੇਰੇ ਹੱਥੋਂ ਜਾਣਾ ਬੀਬੀ ਕੱਲ ਨੂੰ। ਸਾਡੀ ਗੌਰ ਨਾਲ ਸੁਣੀ ਜਰਾ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਹੋ ਰਹਿੰਦਾ ਅਸਲੇ ਦੇ ਨਾਲ ਜਿਹੜਾ ਲੈਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਕਈਆਂ ਵਾਸਤੇ ਉਹ ਮੌਤ ਦਾ ਦਰਛਿਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰੰਡ ਰਾਣੀਏ, ਸ਼ਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ। ਕਹਿੰਦੇ ਧਾਰਮਿਕ ਗੀਤ ਨਹੀਂ ਚੱਲਦੇ, ਮਿਲੀਅਨਾਂ ਚ ਗਏ ਤੇ ਤੁਸੀਂ ਘਲਾਏ ਆ, ਤੁਸੀਂ ਸੁਣਿਆ ਤੇ ਤਾਂ ਆ, ਤੁਸੀਂ ਪਿਆਰ ਕਰਦੇ ਹੋ। ਆ ਥੋੜੇ ਦਿਨ ਪਹਿਲਾਂ ਤੁਹਾਡੇ ਗਵਾਂਢੀ ਨਗਰ ਸਵਰਗਵਾਸੀ ਗਿਆਨੀ ਬਲਦੇਵ ਸਿੰਘ ਬੈਂਕਾ, ਉਹਨਾਂ ਦੀ ਲਿਖੀ ਹੋਈ ਕਵਿਤਾ ਝੋਕ ਨੂੰ ਟੌਪ ਦਾ ਇਸ ਵੇਲੇ ਮੁੰਡਾ ਕਲਾਕਾਰ ਹੈ ਨਵਾਨ ਸੰਧੂ। ਨਵਾਨ ਸੰਧੂ ਨੇ ਤੇ ਮੈਂ ਗਾਇਆ, ਜਿਹਦੇ ਰੁਪਿੰਦਰ ਗੱਲ ਕਰਦਾ ਸੀ ਹੁਣੇ ਵੀ ਉਹਦੇ ਅੱਗੇ ਹੋਰ ਕਮੈਂਟ। ਰੁਕ ਜੋ ਇਹ ਗੱਲ ਸੁਣੀ ਜਾ, ਮੱਥੇ ਤੇ ਵੱਟ ਪਏ, ਮਾਨੋ ਜਾਂ ਬੱਬਰ ਸ਼ੇਰ ਦੀ ਛਾਤੀ ਤੇ ਫੱਟ ਪਏ, ਅਗਨੀ ਦੇ ਸ਼ੋਲੇ ਨੈਣੀ ਮੱਚਦੇ ਲਟ ਲਟ ਪਏ, ਪਰਖਣ ਲਈ ਗੈਰਤ ਮੌਕਾ ਰੋਜ਼ ਤਾਂ ਜੁੜਦਾ ਨਹੀਂ, ਕਰਕੇ ਅਰਦਾਸ ਖਾਲਸਾ ਪਿੱਛੇ ਨੂੰ ਪਿੱਛੇ ਨੂੰ ਮੁੜਦਾ ਨਹੀਂ, ਕਰਕੇ ਅਰਦਾਸ ਖਾਲਸਾ। ਹਾਂਜੀ ਭਲਵਾਨ ਜੀ, ਕਿੱਦਾਂ ਜਿੱਦਾਂ ਉਹਦੇ ਗਾਣੇ ਦੇ ਵਿੱਚ ਆਵਾਜ਼ ਉਹੀ ਹੈ ਨਾ? ਹਾਂ, ਇਹ ਤੁਹਾਡਾ ਕਰਕੇ ਹੈ ਜੀ ਸਾਰਾ। ਤੁਹਾਡਾ ਪਹਿਲਾਂ ਵੀ ਕਈ ਵਾਰ ਆ ਗਏ ਨੇ, ਇਹ ਮੁੱਕਿਆ ਨਾ ਮੁੱਕਣਾ ਏ, ਜੋ ਨੀਲੇ ਦੇ ਪੌੜ ਚੁਸਮਿਆ ਇਹ ਦਰਿਆ ਨਾ ਸੁੱਕਣਾ ਏ, ਜੋ ਨੀਲੇ ਦੇ ਪੌੜ ਚੁਸਮਿਆ, ਦੇਗਾਂ ਤੇਗਾਂ ਤੇ ਖੰਡੇ ਦੋ ਧਾਰੇ ਰੜਕਣ ਵੇਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਧਾਰੇ ਰੜਕਣ ਵੇਰੀ ਨੂੰ, ਬਾਣੀ ਬਾਣਾ ਗੋਲ ਦਮਾਲੇ। ਮੈਂ ਨਾ ਆ ਬਲਜੀਤ ਸੋਹਣਾ ਦੇ ਬੜੀ ਵਾਰੀ ਕਹਿ ਚੁੱਕਾ, ਮੈਂ ਕਿਹਾ ਆਪਾਂ ਕਰੀਏ ਮਿਊਜ਼ਿਕ ਨਾ ਟੌਪ ਤੇ ਗਵਈਏ ਜੀ। ਹਾਂ, ਟੌਪ ਦੇ ਗਵਈਏ ਨੇ ਤੇ ਇਸ ਵੇਲੇ ਕਵੀਸ਼ਰਾਂ ਦੇ ਵਿੱਚ ਸਭ ਤੋਂ ਟੌਪ ਤੇ ਮੇਰੇ ਵੀਰ ਹੋਣੀ। ਹਾਂ ਬਿਲਕੁਲ ਜੀ।
ਵਾਹਿਗੁਰੂ ਵਾਹਿਗੁਰੂ।
ਮਿੱਟੀ ਗੈਰਤ ਦੀ ਗੋ ਕੇ ਜਿੰਨਾ ਤੇ ਚੜੀ ਐ, ਇੱਕੋ ਅਣਖ ਆਣ ਵਾਲੀ ਪੱਟੀ ਪੜੀ ਐ।
ਮਾੜੀ ਜੀ ਦੱਸੀਏ, ਸਾਰੇ ਜੱਗ ਨਾਲੋਂ, ਸਾਰੇ ਜੱਗ ਨਾਲੋਂ ਤੋਂ ਸੁਰ ਵੀ ਤੇ ਤਾਲ ਵੱਖਰੀ, ਮੇਰੇ ਰੰਗਲੇ ਪੰਜਾਬ ਦੀ ਹੈ ਸ਼ਾਨ ਵੱਖਰੀ।
ਮਿੱਟੀ ਗੈਰਤ ਦੀ ਗੋ ਕੇ ਜਿੰਨਾ ਤੇ ਚੜੀ ਐ, ਇੱਕੋ ਅਣਖ ਆਣ ਵਾਲੀ ਪੱਟੀ ਪੜੀ ਐ।
ਸਾਰੇ ਜੱਗ ਨਾਲੋਂ ਸੁਰ ਵੀ ਤੇ ਤਾਲ ਵੱਖਰੀ, ਮੇਰੇ ਰੰਗਲੇ ਪੰਜਾਬ ਦੀ ਹੈ ਸ਼ਾਨ ਵੱਖਰੀ।
ਓ ਗੁੰਦੇ ਜੁੱਸਿਆਂ ਦੇ ਲੋਕ ਖੇਡਣ ਕਬੱਡੀਆਂ, ਗੁੰਦੇ ਜੁੱਸਿਆਂ ਦੇ ਲੋਕ ਖੇਡਣ ਕਬੱਡੀਆਂ, ਜਿੰਨਾ ਜੱਗ ਦੀਆਂ ਟੀਮਾਂ ਨੇ ਹਰਾ ਕੇ ਛੱਡੀਆਂ।
ਓ ਜੋਧਾ ਸਿੰਘ ਸਭਰਾਈਏ ਦੀ ਪਛਾਣ ਵੱਖਰੀ, ਮੇਰੇ ਰੰਗਲੇ ਪੰਜਾਬ ਦੀ ਹੈ ਸ਼ਾਨ ਵੱਖਰੀ।
ਇਹਦੇ ਗੰਡੂ ਧਾਰੇ ਅਰਜਨਾ ਤੇ ਕੱਲੂ ਕਿੱਕਰ, ਪੁੰਨੂ ਟਾਈਗਰ ਕਰਤਾਰ ਦਾ ਵੀ ਖਾਸ ਜ਼ਿਕਰ।
ਓ ਜੋਧਾ ਸਿੰਘ ਸਭਰਾਈਏ ਦੀ ਪਛਾਣ ਵੱਖਰੀ, ਇਹਦੀ ਪੇੜ 'ਚ ਖਰੂਦੀ ਪਹਿਚਾਣ ਵੱਖਰੀ, ਮੇਰੇ ਰੰਗਲੇ ਪੰਜਾਬ ਦੀ ਹੈ ਸ਼ਾਨ ਵੱਖਰੀ।
ਆ ਵੇਖੇ ਮਿਲਖਾ ਦੇ ਘੋੜਿਆਂ ਤੋਂ ਤੇਜ਼ ਦੌੜਦੇ, ਵੇਖੇ ਮਿਲਖੇ ਜੇ ਘੋੜਿਆਂ ਤੋਂ ਤੇਜ਼ ਦੌੜਦੇ, ਜਿਹੜਾ ਮਿੱਥਣਾ ਨਿਸ਼ਾਨਾ ਉਹ ਤੁਰੰਤ ਬੋੜਦੇ। ਸਿਰ
ਸਪੈਰੋ ਦੀ ਉਡਾਨ ਵੱਖਰੀ, ਮੋ ਸਰਜੀਤ ਤੇ ਸਪੈਰੋ ਦੀ ਉਡਾਨ ਵੱਖਰੀ, ਮੇਰੇ ਰੰਗਲੇ ਪੰਜਾਬ ਦੀ ਹੈ ਸ਼ਾਨ ਵੱਖਰੀ।
ਸਾਰਾ ਖੇੜੀ ਉੱਠੇ ਨੂਰ, ਸਾਰਾ ਖੇੜੀ ਉੱਠੇ ਨੂਰ ਬੰਕੇ ਜਦ ਖੇਡਦੇ, ਇਹਦੀ ਗੋਦ 'ਚ ਪਿਆਰੇ ਪੰਜ ਨਾਦ ਖੇਡਦੇ। ਉਹ ਸਾਰੇ ਜੱਗ ਨਾਲੋਂ ਬੈਂਕੇ ਦੀ ਪਛਾਣ
ਵੱਖਰੀ, ਮੇਰੇ ਰੰਗਲੇ ਪੰਜਾਬ ਦੀ ਹੈ ਸ਼ਾਨ ਵੱਖਰੀ।
ਮੇਰੇ ਪੰਜਾਬ ਦੀ ਹੈ ਸ਼ਾਨ ਵੱਖਰੀ।
ਸਾਰੇ ਰੰਗਲੇ
ਵਾਹ ਜੀ ਵਾਹ, ਕਮਾਲ ਕਰਤੀ ਬਲਜੀਤ ਸਿੰਘ ਜੀ, ਹਾਜ਼ਰੀ ਲੱਗ ਗਈ। ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ। ਪੱਗ ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ ਸਾਰਾ ਸਾਲ ਖਾਣੇ ਜੋ। ਫਸਲਾਂ ਬਚਾਈ ਰੱਖੀ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਰੰਗਲੇ ਪੰਜਾਬ ਤੋਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁਪਿੰਦਰ ਜੀ, ਫੜੋ ਜੀ ਮੈਕ।